ਬਾਬਾ ਜੀ, ਜੋ ਲੋਕਾਂ ਵੱਲੋਂ ਅਫਵਾਹਾਂ ਚੱਲ ਰਹੀਆਂ ਕਿ ਭਾਜੀ ਘੋਨੇ ਵਾਲੀ ਪਾਣੀ ਆ ਗਿਆ, ਮਾਈਨਾਂ ਦੀ ਤਹਿਸ ਨਹਿਸ ਹੋ ਗਈ, ਲੋਕੀ ਗਲਤ ਅਫਵਾਹਾਂ ਫੈਲਾ ਰਹੇ ਆ। ਆਹ ਤੁਸੀਂ ਸਾਨੂੰ ਦੱਸਿਓ ਵੀ ਇਸ ਵੇਲੇ ਆਪਾਂ ਦਰਿਆ ਤੇ ਖਲੋਤੇ ਆ, ਅੱਜ ਦੀ ਤਰੀਕ ਦੱਸਿਓ ਤੇ ਅੱਜ ਦਾ ਮਾਹੌਲ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆ ਅਸੀਂ ਰਮਦਾਸ ਸਾਈਡ ਪੈ ਜਾਂਦਾ, ਚੰਡੀਗੜ੍ਹ ਚੌਂਕੀ ਦਾ ਏਰੀਆ ਵਾ, ਦਰਿਆ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਆ। ਪਾਣੀ ਆਇਆ ਜ਼ਰੂਰ, ਵਧਿਆ ਜ਼ਰੂਰ ਆ, ਪਰ ਜੇ ਕਹੋ ਕਿ ਕੋਈ ਨੁਕਸਾਨ, ਇਹ ਨੁਕਸਾਨ ਵਾਲਾ ਨਹੀਂ, ਦਰਿਆ ਦੀ ਹੱਦ ਦੇ ਵਿੱਚ ਹੀ ਵਗ ਰਿਹਾ ਪਾਣੀ। ਝੂਠੀਆਂ ਅਫਵਾਹਾਂ ਤੇ ਯਕੀਨ ਕਰਕੇ ਤੇ ਆਪਣੇ ਆਪ ਨੂੰ ਵੀ ਤੇ ਲੋਕਾਂ ਨੂੰ ਵੀ ਪਰੇਸ਼ਾਨੀ 'ਚ ਨਾ ਪਾਇਆ ਜਾਵੇ। ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰੋ। ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਮਗਰ ਲੱਗਣ ਦੀ ਲੋੜ ਨਹੀਂ। ਕਿਸੇ ਨੂੰ ਕੋਈ ਡਾਊਟ ਆ ਤੇ ਉਹ ਆ ਕੇ ਵੇਖ ਸਕਦਾ ਵਾ। ਦੂਜੀ, ਅਸੀਂ ਆਪਣਾ ਨੰਬਰ ਵਿੱਚ ਨਾਲ ਚਲਾ ਦਾਂਗੇ, ਨੰਬਰ ਤੇ ਤੁਸੀਂ ਸੰਪਰਕ ਕਰੋ, ਤੁਹਾਨੂੰ ਵੀਡੀਓ ਮੌਕੇ ਦੀ ਬਣਾ ਕੇ ਪਾ ਦਿੱਤੀ ਜਾਏਗੀ। ਬੇਨਤੀ ਆ ਕਿ ਆਪਾਂ ਕਿਸੇ ਦੇ ਨਾਲ ਔਖੀ ਘੜੀ 'ਚ ਖਲੋਣ ਜੋਗੇ ਨਹੀਂ, ਤੇ ਲੋਕਾਂ ਨੂੰ ਬਿਨਾਂ ਕਾਰਨ ਤੋਂ ਡਰਾਉਣ ਵਾਸਤੇ ਕਿਉਂ ਅਸੀਂ ਗਲਤ ਵੀਡੀਓ ਪਾਉਂਦੇ ਆ? ਲੋਕ ਪੁਰਾਣੀਆਂ ਹੀ ਵੀਡੀਓ ਪਾਈ ਜਾ ਰਹੇ ਆ।
ਠੀਕ ਹੈ ਜੀ, ਇਹ ਜੀ ਸਾਡੇ ਸਮਾਜ ਸੇਵਕ ਅੱਗੇ ਮਾਨਯੋਗ ਸਾਡੇ ਗੁਰਮੁਖ ਸਿੰਘ ਜੀ। ਇਸ ਵੇਲੇ ਦਰਿਆ ਤੇ ਖਲੋਤੇ ਆ, 5 ਤਰੀਕ ਆ, ਆਹ ਦਰਿਆ ਦਾ ਮਾਹੌਲ ਆ, ਆਹ ਪਿੱਛੇ ਵੇਖ ਸਕਦੇ ਹੋ ਤੁਸੀਂ।
ਕੈਮਰਾ ਘੁਮਾ ਕੇ ਵਿਖਾ ਦਿਓ ਬੈਕ ਕੈਮਰੇ ਤੋਂ।
ਕੋਈ ਜੀ, ਦਰਿਆ ਤੇ ਆਪਾਂ ਖਲੋਤੇ ਆ, ਪਹਿਲੇ ਵੀ ਤੁਸੀਂ ਬੋਲ ਕੇ ਦੱਸ ਚੁੱਕੇ ਹੋ, ਹੋਰ ਕੁਝ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਅਪੀਲ ਵੀਰ ਜੀ ਇਹੋ ਹੀ ਆ ਕਿ ਇਹ ਉਹ ਲੋਕ ਅਫਵਾਹਾਂ ਫੈਲਾ ਰਹੇ ਆ ਜਿਨ੍ਹਾਂ ਪਹਿਲੋਂ ਵੀ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਉਹ ਘਰ ਆਪਣੇ ਭਰ ਭਰ ਕੇ ਰਾਸ਼ਨ ਜਿਹੜਾ ਵਾ ਨਾ ਉਹਨਾਂ ਸਟੋਰ ਕਰ ਲਿਆ।
ਜੀ।
ਉਹ ਲੋਕ ਚਾਹੁੰਦੇ ਵੀ ਗੁੰਮਰਾਹ ਹੋ ਕੇ ਲੋਕ, ਸਾਡੇ ਪੰਜਾਬੀ ਜਿਹੜੇ ਨਾ ਉਹ ਬੜੇ ਭਾਵੁਕ ਹੋ ਜਾਂਦੇ ਆ ਬੜੀ ਜਲਦੀ ਇਸ ਚੀਜ਼ ਨੂੰ। ਲੋਕ ਕੱਲ੍ਹ ਪਰਸੋਂ ਦੇ ਫੇਰ ਦੁਬਾਰਾ ਉਹ ਸੋਚੀ ਪੈ ਗਏ ਕਿ ਯਾਰ ਲੋਕਾਂ ਦਾ ਉੱਧਰ ਫੇਰ ਨੁਕਸਾਨ ਹੋ ਜਾਏਗਾ, ਆਪਾਂ ਚੱਲੀਏ ਨਿਕਲੀਏ, ਹੈ ਨਾ। ਉਹ ਗਲਤ ਅਫਵਾਹਾਂ ਫੈਲਾ ਕੇ ਲੋਕ ਇਹਦਾ ਨਜਾਇਜ਼ ਫਾਇਦਾ ਲੈਣਾ ਚਾਹੁੰਦੇ ਆ। ਤੁਸੀਂ ਆਹ ਦਰਿਆ ਦਾ ਵਿਖਾਓ ਸਾਰੀ ਵੀਡੀਓ ਇਹਦੀ ਵੀ ਵੇਖੋ ਪਾਣੀ ਕਿਹੜਾ ਦਰਿਆ ਤੋਂ ਬਾਹਰ ਆ ਭਾਜੀ।
ਆਹ ਵੇਖ ਲਓ ਜੀ ਭਾਜੀ, ਪੂਰਾ ਹੱਦ ਵਿੱਚ ਪਾਣੀ ਚੱਲਣ ਡਿਆ ਆ ਔਰ ਸਾਹਮਣੇ ਉਹ ਟਿੱਬੇ ਦਿਖਣ ਡਏ ਆ ਔਰ ਉਧਰ ਤੋਂ ਮੈਂ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾ ਦਿੰਦਾ ਕਿ ਆਹ ਤੁਸੀਂ ਫਸਲਾਂ ਦੇਖ ਸਕਦੇ ਹੋ ਸਾਹਮਣੇ, ਉਹ ਕਮਾਦ ਦੀ ਫਸਲ ਆ ਜਿਹੜੀ ਪਹਿਲਾਂ ਨੁਕਸਾਨੀ ਗਈ ਆ, ਪਰ ਹੁਣ ਪਾਣੀ ਉਤਰਿਆ ਹੋਇਆ।
ਦੂਜੀ ਇੱਕ ਵੀਰ ਜੀ ਬੇਨਤੀ ਕਰਨੀ ਚਾਹਾਂਗੇ, ਇਹ ਭਰਾ ਆ ਮੇਰਾ ਰਮਨਦੀਪ ਸਿੰਘ ਸਿੰਧੀ ਪਿੰਡ ਜੱਟੇ ਤੋਂ, ਇਹ ਬੇਨਤੀ ਕਰਨਗੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਇਹ ਹੈ ਵੀ ਪਾਣੀ ਤੇ ਬਿਲਕੁਲ ਕੰਟਰੋਲ 'ਚ ਚੱਲ ਰਿਹਾ ਆ, ਦਰਿਆ ਦੇ ਵਿੱਚ ਹੀ ਚੱਲ ਰਿਹਾ ਜਿੰਨਾ ਆਉਣ ਡਿਆ, ਜਿੰਨਾ ਜਿੰਨਾ ਨਿਕਲਦਾ ਜਾ ਰਿਹਾ। ਤੇ ਬਾਕੀ ਸਮਾਜ ਸੇਵੀ ਵੀਰਾਂ ਨੂੰ ਇਹ ਬੇਨਤੀ ਆ ਕਿ ਜੋ ਫਸਲਾਂ ਬਰਬਾਦ ਹੋਈਆਂ ਨੇ ਤੇ ਜੋ ਅਗਾਂਹ ਅਗਲੀ ਕਣਕ ਬੀਜਣੀ ਆ, ਉਹਲੀ ਕਣਕ ਦਾ ਬੀਜ, ਹਾਂਜੀ, ਤੇ DAP ਤੇ ਡੀਜ਼ਲ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਏ, ਉਹ ਇਹ ਜਿਹੜੀ ਚੀਜ਼ ਦੀ ਲੋੜ ਆ। ਬਾਕੀ ਰਾਸ਼ਨ ਵਗੈਰਾ ਤਾਂ ਬਹੁਤ ਹੈਗਾ ਇੱਥੇ।
ਮਤਲਬ ਤੁਹਾਡਾ ਕਹਿਣਾ ਤੇ DAP, ਬੀਜ ਤੇ ਡੀਜ਼ਲ।
ਹਾਂਜੀ।
ਤੇ ਰਮਨ ਜੀ, ਤੁਸੀਂ ਹੜ੍ਹ ਦੀ ਮਾਰ ਹੰਢਾ ਚੁੱਕੇ ਹੋ, ਕਾਫੀ ਤੁਹਾਡੀ ਫਸਲ ਵੀ ਬਰਬਾਦ ਹੋਈ। ਇੱਕ ਵਾਰੀ ਔਨ ਕੈਮਰਾ ਦੱਸੋਗੇ ਸਾਨੂੰ ਕਿੰਨੀ ਫਸਲ ਬਰਬਾਦ ਹੋਈ ਤੁਹਾਡੀ?
ਮੇਰਾ ਜੀ 5 ਤੋਂ 6 ਕਿੱਲੇ ਝੋਨਾ ਹੋਇਆ ਖਰਾਬ।
ਠੀਕ ਹੈ ਜੀ।
ਜੋ ਠੇਕੇ ਤੇ ਲਾਣ ਲਈ ਸੀ ਪੈਲੀ ਮੈਂ।
ਕੋਲ ਦੱਸ ਵੇਖੋ ਗੁਰਮੁਖ ਜੀ, ਤੁਸੀਂ ਉੱਘੇ ਸਮਾਜ ਸੇਵਕ ਹੋ, ਤੁਸੀਂ ਰੋਜ਼ ਇਸੇ ਫੀਲਡ ਦੇ ਵਿੱਚ ਰਹਿੰਦੇ ਹੋ ਤੇ ਕਈ ਵਾਰੀ ਇਹ ਵੀ ਹੁੰਦਾ ਕਿ ਤਾਂ ਕਈ ਸੰਸਥਾਵਾਂ ਪਿੱਛੋਂ ਆਉਂਦੀਆਂ ਨੇ, ਉਹ ਬੀ ਅੱਗੇ ਦੇ ਕੇ ਚੱਲ ਜਾਂਦੀਆਂ ਤੇ ਕਈ ਵਾਰੀ ਉਹ ਉਹਨਾਂ ਦਾ ਵੀ ਮਿਸਯੂਜ਼ ਕਰਦਾ, ਉਹਨਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ ਕੁਝ?
ਭਾਜੀ, ਅਪੀਲ ਮੈਂ ਕਰਨੀ ਚਾਹਾਂਗਾ, ਚਲੋ ਜਿਹੜੇ ਕੋਈ ਦੂਰੋਂ ਭਰਾ ਆਉਂਦੇ ਆ ਨਾ, ਉਹ ਹਰ ਪਿੰਡ ਬਾਰੇ, ਹਰੇਕ ਬੰਦੇ ਬਾਰੇ ਜਾਣਦੇ ਵੀ ਨਹੀਂ ਹੁੰਦੇ। ਉਹ ਆ ਕੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਕੋਈ ਪਿੰਡ ਦਾ ਕੋਈ ਮੋਹਤਬਰ ਨਾਲ ਲੈਣੇ ਚਾਹੀਦੇ ਪਿੰਡਾਂ ਦੇ ਬੰਦੇ, ਇਹ ਚੰਗੀ ਗੱਲ ਆ, ਪਰ ਉਹ ਨਾਲ ਉਹਨਾਂ ਨੂੰ ਲੈ ਕੇ ਤੇ ਪੀੜਤਾਂ ਤੱਕ ਆਪ ਪਹੁੰਚ ਕਰਨ
ਜੀ, ਕਿ ਜੋ ਚੀਜ਼ ਦਾ ਮਿਸਯੂਜ਼ ਨਾ ਹੋਵੇ।
ਉਹਦੇ ਮਿਸਯੂਜ਼ ਨਾ ਹੋਵੇ। ਉਹ ਪੀੜਤਾਂ ਤੱਕ ਆਪ ਪਹੁੰਚ ਕਰਕੇ ਕਿਸੇ ਦੀ 2 ਕਿੱਲੇ ਆ, 4 ਆ, 5 ਆ, 7 ਆ, ਜੋ ਵੀ ਆ, ਉਹਨੂੰ ਬੰਦੇ ਨੂੰ ਪੂਰੀ ਸਹੂਲਤ ਉਹਦੀ ਮੁਹੱਈਆ ਕਰਵਾਈ ਜਾਵੇ, ਆਪਣੀ ਨਿਗਰਾਨੀ ਦੇ ਵਿੱਚ ਸਾਰਾ ਕੰਮ ਕਰਵਾਇਆ ਜਾਏ। ਜਦੋਂ ਅਸੀਂ ਆ ਕੇ 100-200 ਕਿਲੋਮੀਟਰ ਤੋਂ ਅਣਜਾਣ ਬੰਦਾ ਆਉਂਦਾ ਵਾ, ਉਹ ਕਿਸੇ ਚਵਲ ਜਿਹੇ ਬੰਦੇ ਦੇ ਮਗਰ ਲੱਗ ਕੇ ਤੇ ਉਹ ਉਹਦੇ ਘਰੇ ਹੀ ਸਾਰਾ ਕੁਝ ਸੁੱਟ ਦਿੰਦੇ ਆ ਵਿਚਾਰੇ। ਉਹ ਕਹਿੰਦਾ ਜੀ ਮੈਂ ਸੇਵਾ ਕਰਨ ਡਿਆ ਜਦੋਂ ਦਾ ਕੰਮ ਚੱਲਣ ਡਿਆ।
ਠੀਕ ਹੈ।
ਉਹ ਫਿਰ ਉਹ ਨਾ ਅਗਲੇ ਤੱਕ ਪਹੁੰਚਦੀ ਆ, ਦੇਣ ਵਾਲਾ ਤੇ ਦੇ ਗਿਆ, ਪਰ ਜਿਹਨੂੰ ਚਾਹੀਦੀ ਉਹਦੇ ਤੱਕ ਨਹੀਂ ਪਹੁੰਚਦੀ। ਇਸ ਕਰਕੇ ਬੇਨਤੀ ਹੈ ਵੀ ਆਪ ਆਪਣੀ ਨਿਗਰਾਨੀ ਦੇ ਵਿੱਚ ਸੇਵਾ ਕੀਤੀ ਜਾਵੇ।
ਠੀਕ ਹੈ। ਉਹ ਵੀ ਜੇ ਤੁਸੀਂ ਇੰਨੀ ਦੂਰੋਂ ਚੱਲ ਕੇ ਆ ਗਏ ਹੋ,
ਚੱਲ ਕੇ ਆ ਗਏ ਉਹ ਤੇ 1, 2, 4, 5 ਘੰਟੇ ਹੋਰ ਲਾ ਕੇ ਬੰਦਿਆਂ ਨਾਲ ਗੱਲ ਕਰੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਕ ਥਾਂ ਇਕੱਠੇ ਕਰਕੇ ਬੰਦਿਆਂ ਨੂੰ ਪੁੱਛਿਆ ਜਾਵੇ, ਆਪਣੀ ਨਿਗਰਾਨੀ 'ਚ ਜਿਹੜੀ ਇਹ ਸੇਵਾ ਕੀਤੀ ਜਾਵੇ, ਤੁਹਾਡੀ ਕੀਤੀ ਸਫਲਾ ਵੀ ਹੋਏਗੀ।
ਜੀ ਜੀ। ਧੰਨਵਾਦ ਬਾਬਾ ਜੀ।